ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਮੇਰਾ ਨਾਮ ਹੈ ਗਗਨਦੀਪ ਸਿੰਘ। ਦੋਸਤੋ, ਜਿਸ ਤਰ੍ਹਾਂ ਕਿ ਪੰਜਾਬ ਐਲੀਜੀਬਿਲਟੀ ਟੈਸਟ ਦੀਆਂ ਕਾਫੀ ਵੀਡੀਓਜ਼ ਹਨ, ਤੁਹਾਨੂੰ ਮੈਂ ਪ੍ਰੋਵਾਈਡ ਕਰ ਚੁੱਕਾ ਹਾਂ। ਦੋਸਤੋ, ਜੇਕਰ ਤੁਸੀਂ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀਆਂ ਹਨ ਤੁਹਾਡੇ ਪੇਪਰ ਦੇ ਲਈ। ਦੋਸਤੋ, ਦੂਜੀ ਗੱਲ ਦੋਸਤੋ, ਕੱਲ ਮੈਂ ਮੁਹਾਵਰਿਆਂ ਦੀ ਵੀਡੀਓ ਦਿੱਤੀ ਸੀ, ਜੇਕਰ ਕੱਲ ਵਾਲੀ ਵੀਡੀਓ ਨਹੀਂ ਦੇਖੀ ਤਾਂ ਉਸ ਨੂੰ ਦੇਖ ਲੈਣਾ ਦੋਸਤੋ। ਉਹੀ ਮੁਹਾਵਰੇ ਹਨ ਜੋ ਕਿ ਪੇਪਰ ਦੇ ਵਿੱਚ ਪੁੱਛੇ ਜਾ ਰਹੇ ਹਨ ਅਤੇ ਅੱਜ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੁਹਾਵਰਿਆਂ ਦੇ M C Q ਕਰਾਵਾਂਗਾ ਜੋ ਕਿ ਵੈਰੀ ਵੈਰੀ ਇੰਪੋਰਟੈਂਟ ਹਨ ਦੋਸਤੋ। P triple S B ਦੇ ਵਿੱਚ ਇਹ ਵਾਰ-ਵਾਰ ਪੁੱਛੇ ਜਾ ਰਹੇ ਹਨ, ਜੋ ਪਹਿਲਾਂ ਪੇਪਰ ਹੋਏ ਹਨ ਉਹਨਾਂ ਵਿੱਚ ਇਹ ਪੁੱਛੇ ਗਏ ਹਨ। ਤਾਂ ਦੋਸਤੋ, ਇਹ ਵੀਡੀਓ ਹੈ ਬਹੁਤ ਹੀ ਇੰਪੋਰਟੈਂਟ ਅਤੇ ਪੁਰਾਣੇ ਪੇਪਰਾਂ ਵਿੱਚ ਬਣ ਚੁੱਕੇ ਹਨ ਸਾਰੇ ਮੁਹਾਵਰੇ। ਤੁਹਾਨੂੰ ਪਤਾ ਹੈ ਮੁਹਾਵਰੇ ਕਿੰਨੇ ਜ਼ਿਆਦਾ ਇੰਪੋਰਟੈਂਟ ਪੇਪਰ ਏ ਦੇ ਲਈ ਵੀ ਅਤੇ ਪੇਪਰ ਬੀ ਦੇ ਲਈ ਵੀ। ਤੁਹਾਨੂੰ ਪਤਾ ਹੈ ਦੋਸਤੋ, ਪੇਪਰ ਏ ਤੇ ਬੀ ਦੋਨਾਂ ਦੇ ਵਿੱਚ ਮੁਹਾਵਰੇ ਆਉਂਦੇ ਹਨ। ਪੇਪਰ ਏ ਦੇ ਵਿੱਚ ਵੀ ਤੇ ਪੇਪਰ ਬੀ ਦੇ ਵਿੱਚ ਪੰਜਾਬੀ ਦੇ ਵਿੱਚ ਪੁੱਛੇ ਜਾਂਦੇ ਹਨ। ਤਾਂ ਦੋਸਤੋ, ਅਕਲ ਤੇ ਡੈਸ਼ ਪੈਣਾ ਇਹ ਇੱਕ ਟਾਈਪ ਹੈ, ਤੁਹਾਨੂੰ ਮੈਂ ਕੱਲ੍ਹ ਦੱਸ ਦਿੱਤੀ ਸੀ ਦੋਸਤੋ। ਦੂਜੀ ਟਾਈਪ ਬਣਦੀ ਹੈ ਕਿ ਮੁਹਾਵਰਾ ਚੁਣੋ। ਤੀਜੀ ਟਾਈਪ ਕੀ ਬਣਦੀ ਹੈ, ਚੌਥੀ ਕੀ ਬਣਦੀ ਹੈ ਦੋਸਤੋ, ਇਹ ਦੇਖ ਲੈਣਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤੁਹਾਨੂੰ ਬਹੁਤ ਹੀ ਵਿਸਥਾਰ ਪੂਰਵਕ ਉਸ ਵਿੱਚ ਦੱਸਿਆ ਗਿਆ ਹੈ। ਅੱਜ ਦੇ ਜੋ ਕੁਐਸਚਨ ਹੋਣਗੇ, ਤੁਹਾਡੀ ਪ੍ਰੈਕਟਿਸ ਵੀ ਹੋਵੇਗੀ ਅਤੇ ਤੁਸੀਂ ਕਮੈਂਟ ਬਾਕਸ ਵਿੱਚ ਉਸ ਦੇ ਆਨਸਰ ਵੀ ਦੇਣੇ ਹਨ, ਤਾਂ ਜੋ ਪੇਪਰ ਦੇ ਵਿੱਚ ਜੇਕਰ ਇਹ ਆ ਗਏ ਤਾਂ ਤੁਸੀਂ ਉੱਥੇ ਮਾਰ ਨਾ ਖਾਓ, ਤੁਸੀਂ ਆਪਦਾ ਇੱਕ ਨੰਬਰ ਪੱਕਾ ਕਰਕੇ ਆਓ ਦੋਸਤੋ। ਇਸ ਕਰਕੇ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਇਆ ਹਾਂ ਦੋਸਤੋ। ਵੀਡੀਓ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ ਤੁਹਾਡੇ ਪੇਪਰ ਦੇ ਲਈ ਦੋਸਤੋ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ ਮਿੱਤਰਾਂ ਦੇ ਵਿੱਚ ਦੋਸਤੋ। ਤਾਂ ਚੱਲਦੇ ਹਾਂ ਆਪਾਂ ਪਹਿਲੇ ਵੱਲ, ਜੋ ਕਿ ਟਾਈਪ ਹੈ ਦੋਸਤੋ, ਪੇਪਰ ਦੇ ਵਿੱਚ ਟਾਈਪ ਆਉਂਦੀ ਹੈ ਤੇ ਇਹ ਕੀ ਹੈ ਪੁੱਛਿਆ ਗਿਆ ਹੈ ਪੇਪਰ ਦੇ ਵਿੱਚ, ਇਹ ਵੀ P triple S B paper ਦੋਸਤੋ, ਪੰਜਾਬ ਪੁਲਿਸ ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ ਇਹ ਵੀਡੀਓ। ਤੇ ਦੋਸਤੋ, ਈ ਟੀ ਟੀ ਦਾ ਜੋ ਕੀ ਹੈ ਪੇਪਰ ਏ ਹੋਣਾ ਹੈ, ਉਸ ਦੇ ਵਿੱਚ ਵੀ ਇਹ ਆਵੇਗਾ। ਤਾਂ ਦੋਸਤੋ, ਉਸਤਾਦੀ ਡੈਸ਼ ਜੋ ਕਿ ਟਾਈਪ ਹੈ, ਜੋ ਅੱਜ ਕੱਲ੍ਹ ਜਿੰਨੇ ਵੀ ਪੇਪਰ ਹੋ ਰਹੇ ਹਨ ਇਹੀ ਟਾਈਪ ਦੇ ਕੁਐਸਚਨ ਆ ਰਹੇ ਹਨ। ਤਾਂ ਦੋਸਤੋ, ਤੁਹਾਨੂੰ ਪਤਾ ਇਹ ਵੀ ਹੋਣਾ ਚਾਹੀਦਾ ਹੈ ਕਿ ਮੁਹਾਵਰੇ ਦੀਆਂ ਟਾਈਪਸ ਕਿਹੜੀਆਂ-ਕਿਹੜੀਆਂ ਪੁੱਛੀਆਂ ਜਾਂਦੀਆਂ ਹਨ। ਤਾਂ ਦੋਸਤੋ, ਉਸਤਾਦੀ ਡੈਸ਼ ਦੇਖੋ, ਜੇਕਰ ਤੁਸੀਂ ਸਮਾਰਟਨੈਸ ਅਪਰੋਚ ਲੈ ਕੇ ਚੱਲੋਗੇ ਤਾਂ S G R D coaching centre ਦਾ ਤੁਹਾਨੂੰ ਸਮਾਰਟਨੈਸ ਅਪਰੋਚ ਬਾਰੇ ਹੀ ਦੱਸਦਾ ਹੈ ਦੋਸਤੋ। ਜੇਕਰ ਤੁਸੀਂ ਇੱਕ ਇੱਕ ਨੂੰ ਲੈ ਕੇ ਚੱਲੋਗੇ ਤਾਂ ਕੀ ਹੈ ਉਹ ਲੌਂਗ ਮੈਥਡ ਹੋ ਜਾਵੇਗਾ ਦੋਸਤੋ ਤੇ ਟਾਈਮ ਕੰਜ਼ਿਊਮਿੰਗ ਹੈ, ਤਾਂ ਅਸੀਂ ਇਹ ਨਹੀਂ ਕਰਨੀ। ਅਸੀਂ ਕੀ ਕਰਨੀ ਹੈ ਸਰ ਜੀ? ਸਮਾਰਟ ਅਪਰੋਚ ਯੂਜ਼ ਕਰਨੀ ਹੈ। ਉਹ ਕਿਸ ਤਰ੍ਹਾਂ ਦੋਸਤੋ?
ਤਾਂ ਦੇਖੋ, ਉਸਤਾਦੀ ਡੈਸ਼ ਤੁਸੀਂ ਆਪਦੇ ਮਨ ਵਿੱਚ ਬੋਲੋ ਉਸਤਾਦੀ ਕਰਨੀ, ਤਾਂ ਤੁਹਾਡਾ ਸਹੀ ਹੋ ਜਾਵੇਗਾ ਦੋਸਤੋ। ਜੇਕਰ ਤੁਸੀਂ ਇਹਨਾਂ ਚਾਰ ਆਪਸ਼ਨਾਂ ਦੇ ਵਿੱਚ ਵੜ ਗਏ ਤਾਂ ਘਿਰ ਜਾਓਗੇ ਉੱਥੇ। ਤਾਂ ਦੋਸਤੋ, ਜੇਕਰ ਘਿਰ ਗਏ ਤਾਂ ਕੀ ਹੈ, ਗਲਤ ਵੀ ਹੋ ਸਕਦਾ ਹੈ, ਚਾਂਸ ਹੋ ਸਕਦਾ। ਕਿਉਂ ਦੋਸਤੋ? ਦੇਖੋ, ਉਸਤਾਦੀ ਕਰਨੀ ਵੀ ਹੈ ਸਰ ਜੀ, ਉਸਤਾਦੀ ਜਤਾਉਣੀ ਵੀ, ਉਸਤਾਦੀ ਮਾਰਨੀ, ਉਸਤਾਦੀ ਕੋਈ ਨਹੀਂ ਵੀ ਹੈ। ਤਾਂ ਚਾਰ ਆਪਸ਼ਨਾਂ ਦੇ ਦਿੱਤੀਆਂ ਐਗਜ਼ਾਮੀਨਰ ਨੇ, ਤਾਂ ਡੋਲੂ ਮਾਂਜਣ ਵਾਲਾ ਕੁਐਸਚਨ ਬਣ ਗਿਆ। ਜੇਕਰ ਦੋਸਤੋ ਤੁਸੀਂ ਪਹਿਲਾਂ ਹੀ ਕਹਿ ਦੋਗੇ ਕਿ ਉਸਤਾਦੀ ਕਰਨੀ, ਤਾਂ ਤੁਹਾਡਾ ਕੀ ਆ, ਸਹੀ ਆਨਸਰ ਹੋ ਜਾਵੇਗਾ ਦੋਸਤੋ। ਦੋਸਤੋ, ਜੇਕਰ ਸਹਿਮਤ ਹੋ ਮੇਰੀ ਗੱਲ ਦੇ ਨਾਲ ਤਾਂ ਲਾਈਕ ਤਾਂ ਕਰਨਾ ਬਣਦਾ ਹੈ ਦੋਸਤੋ। ਤੁਹਾਡਾ ਇੱਕ ਨੰਬਰ ਇਸੇ ਅਪਰੋਚ ਦੇ ਨਾਲ ਪੱਕਾ ਹੋ ਜਾਵੇਗਾ। ਜੇਕਰ ਦੂਜੀ ਅਪਰੋਚ ਨਾਲ ਚੱਲੋਗੇ ਤਾਂ ਉਹ ਬੋਰਿੰਗ ਅਪਰੋਚ ਵੀ ਹੈ ਅਤੇ ਬੋਰਿੰਗ ਤਾਂ ਹੈ ਕਿਉਂਕਿ ਤੁਹਾਡਾ ਇੱਕ ਨੰਬਰ ਕੀ ਹੈ, ਉੱਥੇ ਕੱਟਿਆ ਵੀ ਜਾ ਸਕਦਾ ਹੈ, ਕੈਨ ਹੋ ਸਕਦਾ ਹੈ। ਤਾਂ ਦੋਸਤੋ, ਇਹ ਸੀ ਪਹਿਲੀ ਟਾਈਪ। ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਨੂੰ ਇਸ ਬਾਰੇ ਪਤਾ ਲੱਗ ਸਕੇ। ਦੂਜੀ ਟਾਈਪ ਹੈ ਦੋਸਤੋ, ਜਿਹੜੀ ਦੂਸਰੀ ਟਾਈਪ ਹੈ ਲੈਵਲ ਟੂ ਹੈ, ਜਿਸ ਨੂੰ ਅਸੀਂ ਟਾਈਪ ਟੂ ਕਹਿੰਦੇ ਆ। ਕਹਿੰਦਾ ਹੈ ਇਹਨਾਂ ਵਿੱਚੋਂ ਮੁਹਾਵਰਾ ਚੁਣੋ। ਤਾਂ ਦੋਸਤੋ, ਇਹ ਕੁਐਸਚਨ ਬਣਦਾ ਹੁਣ ਆਪਸ਼ਨ ਏ ਉੱਲੂ ਬੋਲਣੇ, ਸੂਰਾਂ ਨੂੰ ਪਾਉਣੇ, ਹੱਥ ਨੂੰ ਹੱਥ ਪਛਾਣਦਾ ਹੈ, ਹਾਥੀ ਲੰਘ ਗਿਆ, ਪੂਛ ਅੜ ਗਈ। ਤਾਂ ਦੋਸਤੋ, ਸਮਾਰਟਨੈਸ ਅਪਰੋਚ ਹੈ, ਜੇਕਰ ਤੁਸੀਂ ਉਹ ਲਾ ਕੇ ਚੱਲੋਗੇ ਤਾਂ ਇੱਥੇ ਜ਼ਿਆਦਾ ਕਨਫਿਊਜ਼ ਨਹੀਂ ਹੋਵੋਗੇ। ਜੇਕਰ ਉਹ ਨਾ ਲਾ ਕੇ ਚੱਲੇ ਤਾਂ ਇਹ ਕੀ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਹੈ ਤੇ ਦੋਸਤੋ ਡੋਲੂ ਮਾਂਜਿਆ ਵੀ ਜਾਵੇਗਾ, ਬਟ ਅਸੀਂ ਇਸ ਤੋਂ ਪਿੱਛੇ ਹੀ ਰਹਿਣਾ ਹੈ, ਇਸ ਤੋਂ ਗੁਰੇਜ਼ ਕਰਨਾ ਹੈ ਦੋਸਤੋ, ਡੋਲੂ ਨਹੀਂ ਮੰਜਵਾਉਣ ਦੇਣਾ। ਬੜਾ ਸੌਖਾ ਕੁਐਸਚਨ ਹੈ ਇਹ। ਕਿਵੇਂ ਦੋਸਤੋ? ਦੇਖੋ, ਜਦੋਂ ਵੀ ਸਰ ਜੀ ਮੁਹਾਵਰਾ ਆ ਜਾਵੇ ਤਾਂ ਉੱਥੇ ਨੰਨੇ ਜਾਂ ਨਾਣੇ ਦੀ ਆਵਾਜ਼ ਆਉਂਦੀ ਹੈ। ਕੱਲ੍ਹ ਵਾਲੀ ਵੀਡੀਓ ਵਿੱਚ ਮੈਂ ਦੱਸਿਆ ਸੀ ਇਹ ਇਹ ਸਮਾਰਟਨੈਸ ਅਪਰੋਚ ਹੈ। ਜੇਕਰ ਦੋਸਤੋ ਮੁਹਾਵਰੇ ਯਾਦ ਨਹੀਂ ਵੀ ਹਨ ਤਾਂ ਤੁਹਾਨੂੰ ਇੰਨਾ ਹੀ ਪਤਾ ਹੈ ਨਾ ਨੰਨਾ ਤੇ ਨਾਣੇ ਦੀ ਆਵਾਜ਼ ਆਉਂਦੀ ਹੈ, ਤੁਹਾਡਾ ਤਾਂ ਵੀ ਸਹੀ ਹੋ ਸਕਦਾ ਹੈ, ਨਾ ਵੀ ਸਹੀ ਹੋਇਆ ਤਾਂ ਫਿਫਟੀ ਫਿਫਟੀ ਤਾਂ ਤੁਸੀਂ ਕਰਕੇ ਹੀ ਆਉਂਗੇ। ਤਾਂ ਦੇਖੋ ਸਰ ਜੀ, ਇਸ ਦੇ ਵਿੱਚ ਮੁਹਾਵਰੇ 'ਚ ਨੰਨੇ ਤੇ ਨਾਣੇ ਦੀ ਆਵਾਜ਼ ਆਉਂਦੀ ਹੈ, ਨਹੀਂ ਹੋ ਸਕਦਾ। ਇੱਥੇ ਆਉਂਦੀ ਹੈ, ਇਹ ਵੀ ਨਹੀਂ ਹੋ ਸਕਦਾ। ਤਾਂ ਇਹਨਾਂ ਦੋਨਾਂ ਦੇ ਵਿੱਚ ਕੀ ਹੈ, ਤੁਸੀਂ ਕਨਫਿਊਜ਼ ਹੋ ਜਾਓਗੇ ਜੇਕਰ ਨਾ ਪੜ੍ਹੇ ਹੋਏ। ਜੇਕਰ ਪੜ੍ਹੇ ਹੋਏ ਤਾਂ ਕੀ ਆ, ਤੁਸੀਂ ਸਹੀ ਕਰਕੇ ਆਓ, ਕਿਉਂਕਿ ਉੱਲੂ ਬੋਲਣੇ ਹਨ, ਇਹ ਕੀ ਆ, ਸਾਡਾ ਆਨਸਰ ਹੋ ਜਾਵੇਗਾ ਦੋਸਤੋ। ਨਹੀਂ ਵੀ ਤਾਂ ਇੱਥੇ ਕੀ ਆ, ਤੁੱਕਾ ਲਾ ਕੇ ਆਉਂਗੇ ਤੇ ਤੁੱਕਾ ਲੱਗ ਜਾਵੇਗਾ ਤਾਂ ਹੋ ਸਕਦਾ ਇਹ ਸਹੀ ਵੀ ਹੋ ਜਾਵੇ, ਹੋ ਸਕਦਾ ਗਲਤ ਵੀ। ਫਿਫਟੀ ਫਿਫਟੀ ਇਹ ਕੀ ਹੈ, ਚਾਂਸ ਬਣ ਜਾਣਗੇ। ਤਾਂ ਦੋਸਤੋ, ਇਹ ਨੌਬਤ ਨਾ ਆਵੇ ਇਸ ਕਰਕੇ ਕਹਿਣਾ ਹਾਂ ਕਿ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਇੱਕ ਇੱਕ ਕੁਐਸਚਨ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲਾ ਹੈ।
ਤਾਂ ਦੋਸਤੋ, ਟ੍ਰਿਕ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਦੱਸਣਾ ਅਤੇ ਲਾਈਕ ਕਰ ਦੇਣਾ ਜੇਕਰ ਵਧੀਆ ਲੱਗੀ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਉੱਲੂ ਬੋਲਣੇ, ਕਿਉਂਕਿ ਸਰ ਜੀ ਪਿੱਛੇ ਨੰਨੇ ਜਾਂ ਨਾਨੇ ਦੀ ਆਵਾਜ਼ ਆਉਂਦੀ ਹੈ, ਤਾਂ ਉੱਲੂ ਬੋਲਣੇ ਇਸ ਦਾ ਰਾਈਟ ਆਨਸਰ ਹੈ। ਨੈਕਸਟ ਕਹਿੰਦਾ ਹੈ ਦੋਸਤੋ, ਹੁਣ ਇਹ ਟਾਈਪ ਬਹੁਤ ਜ਼ਿਆਦਾ ਆ ਰਹੀ ਹੈ, ਅਕਲ ਤੇ ਡੈਸ਼ ਪੈਣਾ। ਅਕਲ ਤੇ ਡੈਸ਼ ਪੈਣਾ ਦੋਸਤੋ ਮੋਸਟ ਰਿਪੀਟਡ ਟਾਈਪ ਹੈ, ਇਹ ਕੁਐਸਚਨ ਹੀ ਹੈ, ਮੋਸਟ ਰਿਪੀਟਡ ਕੀ ਹੈ, ਇਹ ਟਾਈਪ ਹੈ। ਤਾਂ ਦੋਸਤੋ, ਇਸ ਦੇ ਨਾਲ ਚੱਲਣਾ ਹੈ ਤੁਸੀਂ। ਅਕਲ ਤੇ ਡੈਸ਼ ਪੈਣਾ, ਸਮਾਰਟਨੈਸ ਅਪਰੋਚ। ਜੇਕਰ ਤੁਸੀਂ ਬੋਲੋਗੇ ਅਕਲ ਤੇ ਪਰਦਾ ਪੈਣਾ ਤਾਂ ਸਿੱਧਾ ਹੀ ਆਨਸਰ ਹੈ। ਜੇਕਰ ਤੁਸੀਂ ਇੱਥੇ ਕੀ ਹੈ ਆਪਸ਼ਨਾਂ ਦੇ ਵਿੱਚ ਆ ਗਏ ਤਾਂ ਕੀ ਹੈ, ਗਲਤ ਹੋਣ ਦੇ ਪੂਰੇ ਪੂਰੇ ਚਾਂਸ ਹਨ। ਕੱਪੜਾ, ਮਿੱਟੀ, ਪਰਦਾ, ਕੋਈ ਨਹੀਂ, ਤਾਂ ਗਲਤ ਹੋਣ ਦੇ ਪੂਰੇ ਪੂਰੇ ਚਾਂਸ ਹਨ ਦੋਸਤੋ। ਕਿਉਂ? ਕਿਉਂਕਿ ਤੁਸੀਂ ਕਨਫਿਊਜ਼ ਹੋ ਜਾਓਗੇ। ਤਾਂ ਅਕਲ ਤੇ ਦੋਸਤੋ ਕੀ ਹੁੰਦਾ ਹੈ? ਪਰਦਾ ਪੈਣਾ ਹੁੰਦਾ ਹੈ, ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ ਸੁੱਤੀ ਕਲਾ ਡੈਸ਼। ਦੋਸਤੋ ਦੇਖੋ, ਬੜਾ ਇੰਪੋਰਟੈਂਟ ਹੈ। ਇਹ ਕੀ ਹੈ? ਮੋਸਟ ਰਿਪੀਟਡ ਕੁਐਸਚਨ ਹੈ ਤੇ ਮੋਸਟ ਰਿਪੀਟਡ ਟਾਈਪ ਵੀ ਹੈ। ਇਹ ਕੀ ਹੈ? P triple S B ਐਸੇ ਟਾਈਪ ਦੇ ਕੁਐਸਚਨ ਲੈ ਕੇ ਆ ਰਿਹਾ ਹੈ, ਭਾਵੇਂ ਉਹ ਕੋਈ ਵੀ ਐਗਜ਼ਾਮ ਹੋਇਆ ਹੋਵੇ P triple S B ਦਾ। ਇੱਕ ਦਿਨ ਦੋਸਤੋ ਜਿਹੜੇ ਹੁਣੇ ਹੁਣੇ ਪੇਪਰ ਹੋਏ ਉਹਨਾਂ ਦੇ ਵੀ ਮੈਂ ਮੁਹਾਵਰੇ ਲੈ ਕੇ ਆਵਾਂਗਾ। ਤਾਂ ਉਸ ਤੋਂ ਪਹਿਲਾਂ ਕੀ ਸਾਨੂੰ ਇਹਨਾਂ ਬਾਰੇ ਪਤਾ ਹੋਣਾ, ਕਿਉਂਕਿ ਇਹ ਵੀ ਸਾਰੇ ਪੇਪਰ ਵਿੱਚ ਆਏ ਹੋਏ ਹਨ। ਉਹ ਗੱਲ ਵੱਖਰੀ, ਇੱਥੇ ਮੈਂ ਪੇਪਰ ਦਾ ਨਾਮ ਨਹੀਂ ਲਿਖਿਆ ਹੋਇਆ, ਬਟ ਕੀ ਹੈ, ਇਹ ਵੀ P triple S B ਦੁਆਰਾ ਹੀ ਪੁੱਛੇ ਗਏ ਹਨ। ਤਾਂ ਦੋਸਤੋ, ਸੁੱਤੀ ਕਲਾ ਜੇਕਰ ਤੁਸੀਂ ਸਿੱਧਾ ਬੋਲ ਦੋਗੇ ਜਗਾਉਣੀ, ਤਾਂ ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਜੇਕਰ ਤੁਸੀਂ ਆਪਸ਼ਨਾਂ 'ਚ ਆ ਗਏ, ਸਮਾਰਟਨੈਸ ਅਪਰੋਚ ਨਾ ਯੂਜ਼ ਕੀਤੀ, ਤਾਂ ਉਠਾਉਣੀ ਵੀ ਆ ਸਕਦਾ, ਭਜਾਉਣੀ ਵੀ ਆ ਸਕਦਾ, ਗਲਤ ਕਰ ਸਕਦਾ। ਕੋਈ ਨਹੀਂ ਤਾਂ ਸੌ ਪਰਸੈਂਟ ਹੀ ਗਲਤ ਕਰਾਵੇਗਾ ਸਾਡਾ, ਕਿਉਂਕਿ ਸਾਨੂੰ ਤਿੰਨੇ ਆਪਸ਼ਨਾਂ ਹੀ ਸੂਟੇਬਲ ਨਹੀਂ ਲੱਗਣਗੀਆਂ, ਤਾਂ ਇਸ ਕਰਕੇ ਅਸੀਂ ਕੋਈ ਨਹੀਂ ਲਾਵਾਂਗੇ ਤੇ ਆਪਾਂ ਨੈਕਸਟ ਜਾਵਾਂਗੇ। ਬਟ ਕੀ ਹੈ, ਜੇਕਰ ਤੁਸੀਂ ਸਮਾਰਟਨੈਸ ਅਪਰੋਚ ਯੂਜ਼ ਕਰੋਗੇ ਤਾਂ ਦੋਸਤੋ ਤੁਸੀਂ ਹੰਡਰਡ ਐਂਡ ਵਨ ਪਰਸੈਂਟ ਸਹੀ ਕਰਕੇ ਆਉਂਗੇ, ਕਿਉਂਕਿ ਇਹ ਤੁਹਾਡੀ ਨੌਲੇਜ ਬੋਲਦੀ ਹੈ। ਅਗਲਾ ਕੁਐਸਚਨ ਕਹਿੰਦਾ ਹੈ ਦੋਸਤੋ, M I question, most important question ਹੈ ਦੋਸਤੋ। ਕਹਿੰਦਾ ਹੈ ਹੱਥ ਡੈਸ਼ ਕਰਨੇ। ਸਾਰਿਆਂ ਨੂੰ ਪਤਾ ਹੈ ਹੱਥ ਪੀਲੇ ਕਰਨੇ ਹੁੰਦਾ ਹੈ, ਬਟ ਜੇਕਰ ਇੱਥੇ ਆਪਸ਼ਨ 'ਚ ਵੜ ਗਏ ਕਾਲੇ, ਨੀਲੇ, ਪੀਲੇ, ਹਰੇ, ਤਾਂ ਕੀ ਹੈ, ਉੱਥੇ ਕਾਲੇ, ਨੀਲੇ, ਪੀਲੇ, ਹਰੇ ਹੀ ਹੋ ਜਾਣਗੇ ਸਾਡੇ ਆਨਸਰ ਵੀ। ਤਾਂ ਜੇਕਰ ਸਿੱਧਾ ਬੋਲੋਗੇ ਤਾਂ ਇੱਥੇ ਕੀ ਹੈ, ਸਹੀ ਲਾ ਦੋਗੇ। ਚਲੋ ਜੇਕਰ ਵੈਸੇ ਵੀ ਸਹੀ ਕੀਤਾ ਆਪਸ਼ਨਾਂ 'ਚ ਤਾਂ ਤੁਹਾਡਾ ਕੀ ਹੈ, ਦੋ ਸੈਕਿੰਡ ਜਾਂ ਤਿੰਨ ਸੈਕਿੰਡ ਦਾ ਟਾਈਮ ਆਰਾਮ ਨਾਲ ਲੱਗ ਜਾਵੇਗਾ ਦੋਸਤੋ। ਇੱਥੇ ਤੁਹਾਡਾ ਕੀ ਹੈ, ਵਿਦ ਇਨ ਸੈਕਿੰਡ ਦੇ ਵਿੱਚ ਆਨਸਰ ਆ ਜਾਵੇਗਾ ਜੇਕਰ ਸਮਾਰਟਨੈਸ ਅਪਰੋਚ ਯੂਜ਼ ਕਰੋਗੇ।
ਨੈਕਸਟ ਕਹਿੰਦਾ ਹੈ, ਇਹਨਾਂ ਵਿੱਚੋਂ ਮੁਹਾਵਰਾ ਦੱਸੋ। ਤਾਂ ਹੁਣ ਅਸੀਂ ਮੁਹਾਵਰਾ ਦੱਸਣਾ ਹੈ, ਈਦ ਪਿੱਛੋਂ ਫੂਕਣਾ ਹੈ। ਜਦੋਂ ਦੋਸਤੋ ਕੋਈ ਗੱਲ ਕਹੀ ਗਈ ਹੋਵੇ ਤਾਂ ਉਹ ਕੀ ਹੁੰਦਾ ਹੈ? ਅਖਾਣ ਹੁੰਦਾ ਹੈ। ਬਸ ਯਾਦ ਰੱਖਣਾ ਹੈ ਦੋਸਤੋ, ਨੰਨੇ ਜਾਂ ਨਾਣੇ ਦੀ ਆਵਾਜ਼ ਤਾਂ ਮੁਹਾਵਰਾ ਹੈ, ਜੇ ਕੋਈ ਗੱਲ ਕਹੀ ਗਈ ਹੋਵੇ ਤਾਂ ਉਹ ਕੀ ਹੈ? ਅਖਾਣ ਹੈ। ਬਸ ਇੰਨਾ ਯਾਦ ਰੱਖਣਾ ਹੈ। ਤਾਂ ਜੇਕਰ ਇੱਥੇ ਕੀ ਹੈ, ਤੁਹਾਨੂੰ ਮੁਹਾਵਰਾ ਪੁੱਛਿਆ ਹੈ ਨਾ, ਤੁਸੀਂ ਬਸ ਮੁਹਾਵਰੇ ਨੂੰ ਦੇਖਦੇ ਸਾਰ ਨੰਨੇ ਤੇ ਨਾਣੇ ਨੂੰ ਦੇਖੋ, ਢਿੱਡ ਵਿੱਚ ਰੱਖਣਾ ਹੈ। ਇਹ ਕੀ ਹੈ? ਇਸ ਦਾ ਆਨਸਰ ਹੈ ਦੋਸਤੋ। ਇਹ ਲਾ ਕੇ ਤੁਸੀਂ ਅੱਗੇ ਚਲੇ ਜਾਓ। ਤੁਹਾਨੂੰ ਮੈਂ ਦੱਸਿਆ ਹੈ ਐਕਸੈਪਸ਼ਨ ਕੇਸ ਹੈ ਜਿਸ ਦੇ ਵਿੱਚ ਨੰਨੇ ਜਾਂ ਨਾਣੇ ਦੀ ਆਵਾਜ਼ ਨਹੀਂ ਆਉਂਦੀ, ਤਾਂ ਉਸ ਨੂੰ ਤੁਸੀਂ ਸੁਧਾਰ ਲਿਓ। ਜੇਕਰ ਉਹ ਹੋਇਆ, ਜੇਕਰ ਪੜ੍ਹ ਕੇ ਗਏ ਹੋਏ ਤੇ ਤੁਹਾਨੂੰ ਉਹ ਆਉਂਦਾ ਹੋਇਆ ਤਾਂ ਤੁਸੀਂ ਉੱਥੇ ਸਹੀ ਕਰਾਂਗੇ, ਅਦਰਵਾਈਜ਼ ਕੀ ਹੈ, ਉਹ ਵੀ ਗਲਤ ਕਰਾ ਸਕਦਾ, ਬਟ ਉਹ ਉਦੋਂ ਹੀ ਆਉਂਦਾ ਹੈ ਜਦੋਂ ਕੀ ਹੈ ਪੇਪਰ ਥੋੜ੍ਹਾ ਜਿਹਾ ਲੈਵਲ ਉਸਦਾ ਹਾਈ ਹੁੰਦਾ ਹੈ। ਤਾਂ ਦੋਸਤੋ ਢਿੱਡ ਵਿੱਚ ਰੱਖਣਾ ਕੀ ਹੈ, ਇਸ ਦਾ ਆਨਸਰ ਹੈ। ਅੱਗੇ ਆ ਗਿਆ ਮੁੱਠੀ ਡੈਸ਼ ਕਰਨੀ। ਤਾਂ ਜੇਕਰ ਤਾਂ ਅਸੀਂ ਆਪਸ਼ਨ ਚਾਹੇ ਤਾਂ ਤੱਤੀ ਵੀ ਪਈ ਹੈ, ਗਰਮ ਵੀ ਪਈ ਹੈ। ਤਾਂ ਦੋਸਤੋ ਕਨਫਿਊਜ਼ਿੰਗ ਕੁਐਸਚਨ ਬਣ ਗਿਆ। ਜੇਕਰ ਤੁਸੀਂ ਸਿੱਧਾ ਬੋਲਿਆ ਮੁੱਠੀ ਕੀ ਕਰਨੀ, ਗਰਮ ਕਰਨੀ, ਤਾਂ ਸਰ ਜੀ ਇਹ ਕੀ ਹੈ, ਰਾਈਟ ਆਨਸਰ ਹੋ ਜਾਵੇਗਾ। ਦੋਸਤੋ ਬਹੁਤ ਇੰਪੋਰਟੈਂਟ ਹੈ, ਮੋਸਟ ਇੰਪੋਰਟੈਂਟ ਟਾਈਪ ਹੈ ਇਹ, ਵਾਰ-ਵਾਰ ਪੁੱਛੀ ਜਾ ਰਹੀ ਹੈ ਤੇ ਇਹ ਕੁਐਸਚਨ ਤਾਂ ਸਾਰੇ ਇੰਪੋਰਟੈਂਟ ਹੈ ਹੀ, ਕਿਉਂਕਿ ਦੋਸਤੋ ਪੇਪਰਾਂ 'ਚ ਪੁੱਛੇ ਗਏ ਹਨ। ਅੱਗੇ ਕਹਿੰਦਾ ਚਾਂਦੀ ਦੀ ਜੁੱਤੀ ਮਾਰਨੀ। ਇਹ ਦੋਸਤੋ ਸੀ ਸੀ ਡੀ ਓ ਦੇ ਵਿੱਚ ਵੀ ਪੁੱਛਿਆ ਗਿਆ ਸੀ ਅਤੇ ਇਹ ਪੀ ਟ੍ਰਿਪਲ ਐਸ ਬੀ ਦਾ ਤਾਂ ਬਹੁਤ ਹੀ ਮਨਪਸੰਦ ਕੁਐਸਚਨ ਵੀ ਹੈ। ਜਿਸ ਤਰ੍ਹਾਂ ਕਿ ਪੰਜਾਬ ਜੀ ਕੇ ਦੇ ਵਿੱਚ ਪੀ ਟ੍ਰਿਪਲ ਐਸ ਬੀ ਦਾ ਇੱਕ ਕੁਐਸਚਨ ਹੈ, ਦੁਆਬਾ ਕਿਸ ਨੂੰ ਕਿਹਾ ਜਾਂਦਾ ਹੈ, ਬਿਆਸ ਅਤੇ ਸਤਲੁਜ ਦੇ ਇਲਾਕੇ ਵਿਚਾਰ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ, ਜਲੰਧਰ ਕਿਸ ਇਲਾਕੇ ਦੇ ਵਿੱਚ ਆਉਂਦਾ ਹੈ। ਦੋਸਤੋ ਬੋਲਡ ਕਰ ਕਰਕੇ ਉਹੀ ਜਿਸ ਤਰ੍ਹਾਂ ਕਹਿੰਦੇ ਮੁੜਖੜ ਬੋਤੀ ਬੋਲ ਖੋਤੀ ਬੋਹੜ ਥੱਲੇ, ਉਸੇ ਤਰ੍ਹਾਂ ਇਹ ਕੁਐਸਚਨ ਵੀ ਆ ਰਿਹਾ ਹੈ। ਤੇ ਜੇਕਰ ਪੰਜਾਬੀ ਦੀ ਗੱਲ ਕਰੀਏ ਤਾਂ ਆਹ ਅਖਾਣ ਹੈ ਚਾਂਦੀ ਦੀ ਜੁੱਤੀ ਮਾਰਨੀ, ਮਤਲਬ ਕੀ ਆ, ਕੀ ਹੈ ਇਹ? ਪਿੱਛੇ ਸਰ ਜੀ ਨੰਨੇ ਜਾਂ ਨਾਣੇ ਦੀ ਆਵਾਜ਼ ਆ ਰਹੀ ਹੈ ਤਾਂ ਸਿੱਧਾ ਹੀ ਕਹਿ ਦਿਓ ਮੁਹਾਵਰਾ ਹੈ। ਅਦਰਵਾਈਜ਼ ਕੀ ਹੈ, ਜੇਕਰ ਨਾ ਪਤਾ ਹੋਇਆ ਤਾਂ ਤੁਸੀਂ ਇੱਥੇ ਅਖਾਣ ਵੀ ਲਾਓਗੇ, ਕਿਉਂਕਿ ਤੁਹਾਨੂੰ ਇਹ ਗੱਲ ਜੀ ਲੱਗੇਗੀ ਚਾਂਦੀ ਦੀ ਜੁੱਤੀ ਮਾਰਨੀ, ਇਹ ਕੀ ਹੈ, ਤੁਹਾਡਾ ਗਲਤ ਵੀ ਹੋ ਸਕਦਾ ਹੈ। ਬਟ ਕੀ ਹੈ, ਹੁਣ ਤੁਸੀਂ ਗਲਤ ਨਹੀਂ ਕਰੋਗੇ। ਹੈ ਨਾ ਦੋਸਤੋ ਜ਼ਬਰਦਸਤ ਟ੍ਰਿਕ ਇਹ ਨੰਨੇ ਦੇ ਨਾਣੇ ਵਾਲੀ, ਅਤੇ ਸਮਾਰਟਨੈਸ ਅਪਰੋਚ ਕਿੱਥੇ ਯੂਜ਼ ਕਰਨੀ ਹੈ ਇਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਦੋਸਤੋ ਨਾਲ ਨਾਲ ਕਮੈਂਟ ਬਾਕਸ ਵਿੱਚ ਇਸਦੇ ਆਨਸਰ ਵੀ ਦੱਸੀ ਜਾਓ ਤਾਂ ਜੋ ਤੁਹਾਡੀ ਪ੍ਰੈਕਟਿਸ ਹੋ ਸਕੇ। ਅੱਗੇ ਕਹਿੰਦਾ ਦੇਰ ਬਾਅਦ ਦਿਸਣਾ ਜਾਂ ਮਿਲਣਾ ਲਈ ਮੁਹਾਵਰਾ ਵਰਤਿਆ ਜਾਂਦਾ ਹੈ। ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਦੇਰ ਬਾਅਦ ਦਿਸਣਾ ਇਹ ਕੀ ਹੈ, ਇੱਕ ਮੁਹਾਵਰਾ ਹੈ, ਕਿਉਂਕਿ ਨੰਨੇ ਦੀ ਆਵਾਜ਼ ਆ ਰਹੀ ਹੈ। ਤਾਂ ਈਦ ਦਾ ਚੰਦ ਹੋਣਾ ਸਾਨੂੰ ਸਾਰਿਆਂ ਨੂੰ ਪਤਾ ਹੈ। ਦੋਸਤੋ ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ, ਬਹੁਤ ਜ਼ਿਆਦਾ ਜਿੰਨੇ ਵੀ ਕੁਐਸਚਨ ਹਨ ਸਾਰੇ ਪੇਪਰ ਦੇ ਵਿੱਚ ਵਾਰ-ਵਾਰ ਪੁੱਛੇ ਜਾ ਰਹੇ ਹਨ। ਦੋਸਤੋ ਜਿੱਦੇ ਮੈਂ ਪੀ ਟ੍ਰਿਪਲ ਐਸ ਬੀ ਦੇ ਜਿਹੜੇ ਪਿੱਛੇ ਪੇਪਰ ਉਹਨਾਂ ਦੀ ਵੀਡੀਓ ਲੈ ਕੇ ਆਇਆ ਤਾਂ ਇਹੀ ਕੁਐਸਚਨ ਤੁਹਾਨੂੰ ਦੇਖਣ ਨੂੰ ਫੇਰ ਮਿਲਣਗੇ।
ਤਾਂ ਨੈਕਸਟ ਕੁਐਸਚਨ ਦੇਖਿਆ ਜਾਵੇ, ਕਹਿੰਦਾ ਹੈ ਬੁੱਲੇ ਡੈਸ਼। ਦੋਸਤੋ, ਬੁੱਲੇ ਡਾਉਣਾ, ਲੁੱਟਣਾ, ਸ਼ਾਹ ਕਮਾਉਣਾ, ਤਾਂ ਤੁਸੀਂ ਕੀ ਹੈ ਇੱਥੇ ਕਨਫਿਊਜ਼ ਹੋ ਜਾਓਗੇ। ਤਾਂ ਬੁੱਲੇ ਡਾਉਣਾ, ਲੁੱਟਣਾ, ਸ਼ਾਹ ਕਮਾਉਣਾ, ਤਾਂ ਬੁੱਲੇ ਲੁੱਟਣਾ ਕੀ ਹੈ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਦੋਸਤੋ। ਬੁੱਲੇ ਲੁੱਟਣਾ ਇਸ ਦਾ ਰਾਈਟ ਆਨਸਰ ਹੈ। ਜੇਕਰ ਆਪਸ਼ਨ 'ਚ ਵੜ ਗਏ ਤਾਂ ਬੁੱਲੇ ਕਮਾਉਣਾ ਵੀ ਆ ਜਾਵੇਗਾ, ਬਟ ਗਲਤ ਹੋ ਜਾਵੇਗਾ। ਪੇਪਰ ਦੇ ਵਿੱਚ ਟਾਈਮ ਪ੍ਰੈਸ਼ਰ ਹੀ ਇੰਨਾ ਹੁੰਦਾ ਹੈ ਕਿ ਅਸੀਂ ਵੈਸੇ ਹੀ ਚੰਗੇ ਭਲੇ ਨੂੰ ਗਲਤ ਕਰ ਦਿੰਦੇ ਹਾਂ। ਜੇਕਰ ਉੱਤੇ ਮੈਥ ਦੇ ਸਵਾਲ ਦੇ ਵਿੱਚ ਤਿੰਨ ਗੁਣਾ ਦੋ ਮਾਈਨਸ ਇੱਕ ਵੀ ਪਾਇਆ ਹੋਇਆ ਨਾ, ਤਾਂ ਉੱਥੇ ਪਤਾ ਨਹੀਂ ਕੀ ਹੋ ਜਾਂਦਾ, ਦੋਵਾਂ 'ਚੋਂ ਇੱਕ ਗਿਆ ਇੱਕ ਤੇ ਤਿੰਨ ਲਾ ਦਿੱਤਾ, ਬਸ ਆਪਸ਼ਨ 'ਚ ਤਿੰਨ ਹੋਵੇਗਾ ਤਾਂ ਟਿੱਕ ਲਾ ਦਿੱਤੀ। ਇਹ ਨਹੀਂ ਪਤਾ ਕਿ ਤਿੰਨ ਦੂਣੀ ਛੇ 'ਚ ਇੱਕ ਗਿਆ ਪੰਜ ਵੀ ਹੁੰਦਾ ਤੇ ਉਹ ਵੀ ਆਪਸ਼ਨ 'ਚ ਪਿਆ ਹੁੰਦਾ ਹੈ। ਜੇ ਤਾਂ ਉਹ ਲਾ ਆਉਂਦਾ ਤਾਂ ਸਹੀ ਹੋ ਗਿਆ, ਅਦਰਵਾਈਜ਼ ਕੀ ਹੋ ਜਾਵੇਗਾ? ਗਲਤ ਹੋ ਗਿਆ। ਇਹੀ ਬਿਲਕੁਲ ਸੇਮ ਪੰਜਾਬੀ ਦੇ ਵਿੱਚ ਹੁੰਦਾ ਹੈ। ਪੰਜਾਬੀ 'ਚ ਵੀ ਕੀ ਹੈ, ਟਾਈਮ ਪ੍ਰੈਸ਼ਰ ਹੋਣ ਕਰਕੇ ਜਿਹੜਾ ਸਹੀ ਹੁੰਦਾ ਹੈ ਉਹ ਅਸੀਂ ਗਲਤ ਕਰ ਆਉਣੇ ਹਾਂ ਦੋਸਤੋ। ਨੈਕਸਟ ਕਹਿੰਦਾ ਹੈ ਘਬਰਾ ਜਾਣਾ ਕੀ ਹੈ? ਆ ਘਬਰਾ ਜਾਣਾ ਮਤਲਬ ਕੀ ਹੈ? ਦੋ ਰੰਗਾ ਹੋ ਜਾਣਾ, ਰੰਗ ਉੱਡ ਜਾਣਾ, ਰੌਂਗਟੇ ਖੜੇ ਹੋਣੇ ਜਾਂ ਕੋਈ ਨਹੀਂ। ਤਾਂ ਬੰਦਾ ਜੇਕਰ ਘਬਰਾ ਜਾਵੇ ਤਾਂ ਉਹਦਾ ਕੀ ਹੁੰਦਾ ਹੈ? ਸਾਰਿਆਂ ਨੂੰ ਪਤਾ ਹੈ ਕਿ ਸਰ ਜੀ ਉਹਦਾ ਰੰਗ ਉੱਡ ਜਾਂਦਾ ਹੈ। ਤਾਂ ਦੇਖੋ ਐਗਜ਼ਾਮੀਨਰ ਨੇ ਰੌਂਗਟੇ ਖੜੇ ਹੋਣੇ, ਦੋ ਰੰਗਾ ਹੋਣਾ, ਤਾਂ ਪੇਪਰ ਦੇ ਵਿੱਚ ਇਹ ਗਲਤ ਹੋਣ ਦੇ ਪੂਰੇ ਪੂਰੇ ਚਾਂਸ ਹਨ। ਇੱਕ ਸੌ ਇੱਕ ਪਰਸੈਂਟ ਚਾਂਸ ਕੀ ਹੈ ਗਲਤ ਹੋਣ ਦਾ ਹੈ, ਅਤੇ ਜੇਕਰ ਤੁਸੀਂ ਕੀਤਾ ਹੈ ਤਾਂ ਇੱਕ ਸੌ ਇੱਕ ਪਰਸੈਂਟ ਚਾਂਸ ਕੀ ਹੈ ਸਹੀ ਹੋਣ ਦਾ ਵੀ ਹੈ ਦੋਸਤੋ। ਤਾਂ ਹਮੇਸ਼ਾ ਪੇਪਰ ਦੇ ਵਿੱਚ ਤੁਸੀਂ ਕੀ ਹੈ ਪੋਜ਼ੀਟਿਵਿਟੀ ਲੈ ਕੇ ਚੱਲਣੀ ਹੈ, ਨੈਗੇਟਿਵਿਟੀ ਵੱਲ ਨਹੀਂ ਆਉਣਾ, ਤਾਂ ਤੁਹਾਡਾ ਸਹੀ ਹੋ ਜਾਵੇਗਾ ਦੋਸਤੋ। ਸਹੀ ਆਪਸ਼ਨ ਤੇ ਟਿਕ ਕਰੋਗੇ ਤੁੱਕਾ ਲਾਉਣ ਵੇਲੇ ਵੀ। ਬਟ ਜੇਕਰ ਤੁਸੀਂ ਨੈਗੇਟਿਵਿਟੀ ਲੈ ਕੇ ਆਏ ਕਿ ਇਹ ਪਤਾ ਨਹੀਂ ਸਹੀ ਹੋਵੇ ਕਿ ਨਹੀਂ, ਆਹ ਲਾ ਦਿੰਦਾ ਹਾਂ, ਤਾਂ ਉਹ ਗਲਤ ਹੋਣ ਦੇ ਚਾਂਸ ਵੱਧ ਜਾਂਦੇ ਹਨ ਦੋਸਤੋ। ਨੈਕਸਟ ਕਹਿੰਦਾ ਹੈ ਦੋਸਤੋ ਮਿੱਠੀ ਡੈਸ਼। ਤਾਂ ਜੋ ਮਿੱਠੀ ਹੈ ਉਹ ਤਾਂ ਖੰਡ ਵੀ ਹੁੰਦੀ ਹੈ, ਸਾਨੂੰ ਪਤਾ ਹੈ, ਗੁੜ ਵੀ ਹੁੰਦਾ ਹੈ, ਛੁਰੀ ਵੀ ਹੁੰਦੀ ਹੈ ਤੇ ਰੋਟੀ ਵੀ ਹੁੰਦੀ ਹੈ, ਕਿਉਂਕਿ ਮਿੱਠੀਆਂ ਰੋਟੀਆਂ ਵੀ ਬਣਦੀਆਂ। ਦੇਖੋ ਐਗਜ਼ਾਮੀਨਰ ਦਾ ਕੁਐਸਚਨ, ਤਾਂ ਮਿੱਠੀ ਛੁਰੀ ਕੀ ਹੈ ਇਸ ਦਾ ਰਾਈਟ ਆਨਸਰ ਹੈ ਦੋਸਤੋ। ਇਸ ਤਰ੍ਹਾਂ ਦੇ ਕੁਐਸਚਨਾਂ ਤੋਂ ਬਚਣਾ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਮਿੱਠੀ ਡੈਸ਼, ਮਿੱਠੀ ਚੂਰੀ ਵੀ ਪਾ ਸਕਦੇ ਇੱਥੇ। ਨੈਕਸਟ ਕਹਿੰਦਾ ਹੈ ਇਹਨਾਂ ਵਿੱਚੋਂ ਮੁਹਾਵਰਾ ਕਿਹੜਾ ਨਹੀਂ ਹੈ? ਹੁਣ ਦੇਖੋ ਦੋਸਤੋ ਕਿਹੜਾ ਨਹੀਂ ਹੈ ਪੁੱਛਿਆ, ਤਾਂ ਬਸ ਉਹ ਦੇਖ ਲਓ ਨਾ, ਜਿੱਥੇ ਨੰਨੇ ਜਾਂ ਨਾਨੇ ਦੀ ਆਵਾਜ਼ ਨਹੀਂ ਆਉਂਦੀ, ਇੱਥੇ ਨਹੀਂ ਆਉਂਦੀ, ਤਾਂ ਕੀ ਹੈ ਮਾੜਾ ਢੱਗਾ ਛੱਤੀ ਰੋਗ ਕੀ ਹੈ ਇਸਦਾ ਰਾਈਟ ਆਨਸਰ ਹੋ ਜਾਵੇਗਾ ਜੀ। ਦੋਸਤੋ ਇਹ ਸਾਰੇ ਜਿੰਨੇ ਵੀ ਹਨ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ ਹਨ ਦੋਸਤੋ। ਨੈਕਸਟ ਕਹਿੰਦਾ ਹੈ ਜੀ ਨੱਕ ਵਿੱਚ ਦਮ ਡੈਸ਼। ਜੇਕਰ ਤੁਸੀਂ ਸਿੱਧਾ ਬੋਲਦੇ ਤਾਂ ਸਮਾਰਟਨੈਸ ਅਪਰੋਚ ਯੂਜ਼ ਕਰ ਲਈ, ਤਾਂ ਤੁਹਾਡਾ ਇੱਕ ਸੌ ਇੱਕ ਪਰਸੈਂਟ ਸਹੀ ਹੋ ਜਾਵੇਗਾ। ਅਦਰਵਾਈਜ਼ ਕੀ ਹੈ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸਹੀ ਹੋਵੇਗਾ, ਪੁਆਇੰਟ ਇੱਕ ਪਰਸੈਂਟ ਹੀ ਰਹਿ ਜਾਂਦਾ ਹੈ ਗਲਤ ਹੋਣ ਵਾਲਾ। ਤਾਂ ਨੱਕ ਵਿੱਚ ਦਮ ਲੈਣਾ ਗਲਤ, ਮਾਰਨਾ ਗਲਤ, ਹੈਗਾ ਗਲਤ, ਤਾਂ ਕਰਨਾ ਕੀ ਹੈ ਇਸਦਾ ਸਹੀ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ ਜੀ, ਸ਼ਰਮ ਨਾਲ ਡੈਸ਼ ਹੋਣਾ, ਲਾਲ ਪੀਲਾ ਹੋਣਾ, ਸ਼ਰਮਸ਼ਾਰ ਹੋਣਾ, ਪਾਣੀ ਪਾਣੀ ਹੋਣਾ ਜਾਂ ਖਿਚੜੀ ਹੋਣਾ। ਤਾਂ ਸ਼ਰਮ ਨਾਲ ਕੀ ਆ, ਸ਼ਰਮਸ਼ਾਰ ਤਾਂ ਛੱਡਿਆ ਹੀ ਕਿਉਂਕਿ ਸਾਰੇ ਇਹ ਲਾ ਕੇ ਆਉਣਗੇ ਸਹੀ ਤੇ ਡੋਲੂ ਮੰਨਿਆ ਜਾਵੇਗਾ, ਹੋ ਜਾਵੇਗਾ ਗਲਤ। ਤਾਂ ਸ਼ਰਮ ਨਾਲ ਕੀ ਆ, ਜੇਕਰ ਪੜ੍ਹਿਆ ਹੋਵੇਗਾ ਤਾਂ ਪਾਣੀ ਪਾਣੀ ਹੋ ਜਾਂਦੇ ਆ, ਤਾਂ ਪਾਣੀ ਪਾਣੀ ਹੋਣਾ ਕੀ ਹੈ ਇਸਦਾ ਰਾਈਟ ਆਨਸਰ ਹੈ। ਦੋਸਤੋ, ਇਹ ਜਿੰਨੇ ਵੀ ਮੁਹਾਵਰੇ ਕਰਵਾਏ ਹਨ ਅੱਜ ਤੁਹਾਨੂੰ M C Q P triple S B, Punjab police ਦੇ ਵਿੱਚ ਕੀ ਹੈ ਇਹ ਦੇਖਣ ਨੂੰ ਮਿਲਣਗੇ। ਪੁਰਾਣੇ ਪੇਪਰ ਪੰਜਾਬ ਪੁਲਿਸ ਦੇ ਲੈ ਲਿਓ ਤੇ ਪੁਰਾਣੇ ਪੇਪਰ ਕੋਈ ਮਰਜ਼ੀ ਜੋ ਕਿ ਪੀ ਟ੍ਰਿਪਲ ਐਸ ਬੀ ਦੁਆਰਾ ਪੁੱਛੇ ਗਏ ਹਨ, ਉਹਨਾਂ ਨੂੰ ਲੈ ਲਿਓ। ਦੋਸਤੋ, ਇਹ ਕੁਐਸਚਨ ਤੁਹਾਨੂੰ ਮੁਹਾਵਰੇ ਉੱਥੇ ਦੇਖਣ ਨੂੰ ਮਿਲਣਗੇ। ਇਸ ਕਰਕੇ ਕੀ ਹੈ, ਇਹ ਕੀ ਹੈ, ਸੌ ਪਰਸੈਂਟ ਤੋਂ ਵੱਧ ਕੇ ਇੱਕ ਸੌ ਇੱਕ ਪਰਸੈਂਟ ਚਾਂਸ ਹੋ ਜਾਂਦੇ ਹਨ ਕਿ ਸਰ ਜੀ ਇਹਨਾਂ ਪੰਦਰਾਂ ਦੇ ਵਿੱਚੋਂ ਇੱਕ ਜਾਂ ਦੋ ਮੁਹਾਵਰੇ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਹਨ। ਤੇ ਦੋਸਤੋ, ਜੋ ਪ੍ਰੀਵੀਅਸ ਈਅਰ ਕੁਐਸਚਨ ਹਨ, ਮੁਹਾਵਰੇ ਪੁੱਛੇ ਗਏ ਹਨ, ਤੁਹਾਡੇ ਲਈ ਕੀ ਹੈ ਮੈਂ ਹੋਰ ਵੀ ਜ਼ਿਆਦਾ ਲੈ ਕੇ ਆਵਾਂਗਾ ਐਮ ਸੀ ਕਿਊ, ਤਾਂ ਜੋ ਕੀ ਹੈ ਜੇਕਰ ਸਿੱਧਾ ਹੀ ਬਣਿਆ ਤਣਿਆ ਕੁਐਸਚਨ ਆ ਗਿਆ ਤਾਂ ਤੁਸੀਂ ਉੱਥੇ ਸਹੀ ਕਰਕੇ ਆਉਂਗੇ, ਗਲਤ ਨਹੀਂ ਕਰੋਗੇ। ਇਸੇ ਕਰਕੇ ਕਹਿਣਾ ਹੁੰਦਾ ਕਿ ਦੋਸਤੋ, ਪ੍ਰੀਵੀਅਸ ਈਅਰ ਕੁਐਸਚਨ ਕਰੋ, ਅਦਰ ਕੋਈ ਮਾਡਲ ਟੈਸਟ ਪੇਪਰ ਨਾ ਲਗਾਓ, ਕੋਈ ਫਾਇਦਾ ਨਹੀਂ ਉਸਦਾ। ਤਾਂ ਦੋਸਤੋ, thanks for watching my this video. ਸਤਿ ਸ਼੍ਰੀ ਅਕਾਲ ਜੀ।